ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮਿਲਹੁ ਰਾਮ। ਹੇ ਸਤਿਗੁਰੂ, ਹੇ ਦੀਨ ਦੁਨੀਆ ਦੇ ਮਾਲਕ, ਕਿਰਪਾ ਕਰੋ, ਮਤ ਦੇਵੋ, ਤਾਂ ਜੋ ਇਹ ਮਨੁੱਖਾ ਜਨਮ ਜਿਹੜਾ ਹੈ, ਉਸ ਨਿਰੰਕਾਰ ਦੀ ਖੇਡ ਦੇ ਵਿੱਚ ਪੈ ਜਾਵੇ, ਜੁੜ ਜਾਵੇ। ਅਸੀਂ ਬੇਅੰਤ ਔਗਣ ਕਰਕੇ, ਬੇਅੰਤ ਕਰਮ ਕਮਾ ਕਰਕੇ ਵਾਰ-ਵਾਰ ਉਸ ਨਿਰੰਕਾਰ ਦੇ ਨਾਲੋਂ ਵਿਛੜੇ ਆਂ, ਆਪਣੇ ਕਰਮਾਂ ਦੇ ਸਦਕਾ, ਆਪਣੇ ਕਿਰਤ ਦੇ ਸਦਕਾ। ਬਾਰ-ਬਾਰ ਜਨਮ ਲੈ ਕਰਕੇ ਇਸ ਮਾਤ ਲੋਕ ਦੇ ਵਿੱਚ ਆ ਜਾਣਾ, ਇਥੋਂ ਮਰ ਕੇ ਚਲਿਆ ਜਾਣਾ, ਅਸੀਂ ਇਸ ਕਰਮ ਦੇ ਵਿੱਚ ਪਏ ਹੋਏ ਹਾਂ। ਕਿਰਪਾ ਕਰੋ, ਮਿਹਰ ਦੀ ਨਜ਼ਰ ਕਰਕੇ ਸਾਡੇ ਜੰਮਣ ਮਰਨ ਦੇ ਦੁੱਖ ਨੂੰ ਦੂਰ ਕਰਨਾ ਕਰੋ, ਤਾਂ ਜੋ ਇੱਥੇ ਆਇਆ ਸਾਡਾ ਸਫਲ ਹੋ ਜਾਵੇ।